ਬੀੜ ਤਲਾਬ ਵਿਖੇ ਬਠਿੰਡਾ ਪੁਲਿਸ ਵੱਲੋਂ ਨਸ਼ੇ ਨੂੰ ਲੈ ਕੇ ਚਲਾਇਆ ਗਿਆ ਸਰਚ ਅਭਿਆਨ, ਐਸਪੀ ਸਿਟੀ ਨਰਿੰਦਰ ਸਿੰਘ ਨੇ ਦਿੱਤੀ ਜਾਣਕਾਰੀ। ਐਸਪੀ ਸਿਟੀ ਨਰਿੰਦਰ ਸਿੰਘ ਨੇ ਮੰਗਲਵਾਰ ਨੂੰ ਸੱਤ ਵਜੇ ਦੇ ਲਗਭਗ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬਠਿੰਡਾ ਪੁਲਿਸ ਵੱਲੋਂ ਜਿੱਥੇ ਨਸ਼ੇ ਨੂੰ ਲੈ ਕੇ ਵੱਖਰੇ ਵੱਖਰੇ ਏਰੀਏ ਦੇ ਵਿੱਚ ਪਹਿਲਾਂ ਸਰਚ ਅਭਿਆਨ ਚਲਾਈ ਜਾ ਰਹੀ ਹੈ ਤੇ ਅੱਜ ਵੀ ਉਹਨਾਂ ਵੱਲੋਂ ਕਾਸੋ ਆਪਰੇਸ਼ਨ ਤਹਿਤ ਬਠਿੰਡਾ ਦੇ ਬੀੜ ਤਲਾਬ ਵਿਖੇ ਸਰਚ ਅਭਿਆਨ ਉਹਨਾਂ ਵੱਲੋਂ ਚਲਾਇਆ ਗਿਆ। ਉਹਨਾਂ ਕਿਹਾ ਕਿ ਕੁਝ ਵਿਅਕਤੀ ਸਾਡੇ ਵੱਲੋਂ ਰਾਉਂਡ ਅਪ ਵੀ ਕੀਤੇ ਗਏ ਹਨ ਤੇ ਨਾਲ ਕੁਝ ਵਹੀਕਲ ਵੀ ਅਸੀਂ ਆਪਣੇ ਕਬਜ਼ੇ ਦੇ ਵਿੱਚ ਲਏ ਆ। ਇਸ ਦੀ ਸਾਰੀ ਜਾਣਕਾਰੀ ਤੁਹਾਨੂੰ ਬਾਅਦ ਦੇ ਵਿੱਚ ਸ਼ੇਅਰ ਕੀਤੀ ਜਾਵੇਗੀ। ਦੇਖ ਲਓ, ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਬੀੜ ਤਲਾਬ ਦੀਆਂ, ਜਿੱਥੇ ਅੱਜ ਐਸਪੀ ਸਿਟੀ ਨਰਿੰਦਰ ਸਿੰਘ ਦੀ ਅਗਵਾਈ ਦੇ ਵਿੱਚ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਪਹੁੰਚੀ, ਨਾਲ ਸੀਆਈਏ ਦੀ ਟੀਮ ਸੀ ਅਤੇ ਉਹਨਾਂ ਵੱਲੋਂ ਨਸ਼ੇ ਨੂੰ ਲੈ ਕੇ ਇੱਥੇ ਸਰਚ ਅਭਿਆਨ ਚਲਾਈ ਗਈ।
ਹਾਂਜੀ ਸਰ, ਅੱਜ ਸਰਚ ਅਭਿਆਨ ਚਲਾਇਆ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਅ, ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਅ, ਪੰਜਾਬ ਸਰਕਾਰ ਦੀ ਐਂਟੀ ਡਰੱਗ ਕੈਂਪੇਨ ਦੇ ਤਹਿਤ ਪਲੈਨਿੰਗ ਕੀਤੀ ਗਈ ਹੈ, ਜਿਹਦੇ ਵਿੱਚ ਅਸੀਂ ਇਹ ਜਿਹੜੇ ਹੌਟ ਸਪੌਟ ਨੇ ਬਠਿੰਡਾ ਡਿਸਟ੍ਰਿਕਟ ਦੇ, ਜਿਹਦੇ ਵਿੱਚ ਡਰੱਗ ਦੀ ਸਮੱਸਿਆ ਜ਼ਿਆਦਾ ਹੈ ਜਾਂ ਜਿੱਥੇ ਐਫ ਆਈ ਆਰ ਜ਼ਿਆਦਾ ਰਜਿਸਟਰ ਹੁੰਦੀ ਹੈ ਜਾਂ ਰਿਕਵਰੀ ਜ਼ਿਆਦਾ ਹੁੰਦੀ ਹੈ, ਉਹ ਏਰੀਆ ਆਇਡੈਂਟੀਫਾਈ ਕੀਤੇ ਨੇ, ਜਿੱਦਾਂ ਬਸਤੀ ਬੀੜ ਤਲਾਬ ਹੈ, ਧੋਬੀਆਣਾ ਬਸਤੀ ਹੈ, ਬਸਤੀ ਖੇਤਾ ਸਿੰਘ ਹੈ। ਸੋ ਇਹ ਇਹਦੀ ਆਇਡੈਂਟੀਫਿਕੇਸ਼ਨ ਤੋਂ ਬਾਅਦ ਸੈਕਿੰਡ ਦੇ ਵਿੱਚ ਅਸੀਂ ਇਹਨਾਂ ਦੀ ਸਰਚ ਅਭਿਆਨ ਜਿਹੜੀ ਹੈਗੀ ਹੈ ਸਾਡੇ ਵੱਲੋਂ ਚਲਾਈ ਜਾ ਰਹੀ ਹੈ। ਅਲੱਗ-ਅਲੱਗ ਕੈਸ ਆਪਰੇਸ਼ਨ, ਜਿੱਦਾਂ ਪਹਿਲਾਂ ਅਸੀਂ ਕੈਸ ਆਪਰੇਸ਼ਨ ਬਸਤੀ ਖੇਤਾ ਸਿੰਘ ਤੇ ਧੋਬੀਆਣਾ ਬਸਤੀ ਚਲਾਇਆ ਸੀਗਾ, ਉਸੇ ਲੜੀ ਦੇ ਤਹਿਤ ਅੱਜ ਅਸੀਂ ਬਸਤੀ ਬੀੜ ਤਲਾਬ ਦੇ ਵਿੱਚ ਸਾਡੀ ਸੀਆਈਏ ਦੀ ਟੀਮ, ਸਿਟੀ ਪੁਲਿਸ ਤੇ ਸਦਰ ਪੁਲਿਸ ਬਠਿੰਡਾ ਦੀ ਟੀਮਸ ਵੱਲੋਂ ਸਰਚ ਅਭਿਆਨ ਚਲਾਇਆ ਜਾ ਰਿਹਾ, ਜਿਸ ਦਾ ਮੇਨ ਫੋਕਸ ਹੈ ਕਿ ਐਨਡੀਪੀਐਸ ਦੀ ਰਿਕਵਰੀ ਜਾਂ ਜਿਹੜੇ ਬੰਦੇ ਇਹਦੇ ਵਿੱਚ ਇਨਵੋਲਵ ਨੇ, ਜਿਨ੍ਹਾਂ ਤੇ ਪਹਿਲਾਂ ਮੁਕੱਦਮੇ ਦਰਜ ਨੇ, ਉਹਨਾਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਲੈਣਾ। ਸੋ ਇਸੇ ਦੇ ਤਹਿਤ ਅੱਜ ਅਸੀਂ ਇਹਦੇ ਸਾਰੀ ਟੀਮ ਵੱਲੋਂ ਅ, ਅਲੱਗ-ਅਲੱਗ ਟੀਮ ਜਿਹੜੀ ਸਾਡੀ ਸਰਚ ਕਰ ਰਹੀਆਂ ਨੇ। ਸੋ ਇਸ ਸਰਚ ਦੌਰਾਨ ਜੋ ਵੀ ਸਾਡੀ ਰਿਕਵਰੀਜ਼ ਹੁੰਦੀ ਹੈ ਜਾਂ ਜੋ ਸਾਡਾ ਅ, ਕਾਰਗੁਜ਼ਾਰੀ ਹੁੰਦੀ ਹੈ, we will share it with
Sir, ਕਿੰਨੇ ਅਰੈਸਟ ਕੀਤੇ ਗਏ, ਕਿੰਨੇ ਵਹੀਕਲ ਲੈ ਕੇ ਗਏ ਤੇ ਇੱਕ ਘਰ ਦੇ ਵਿੱਚੋਂ ਦਾਰੂ ਵੀ ਫੜੀ ਗਈ, ਘਰ ਦੀ ਗੱਡੀ?
ਦੇਖੋ, ਅ, ਇਸ ਇਸ ਦੌਰਾਨ ਜਿਹੜੀ ਅ, ਕਈ ਬੰਦੇ ਅਸੀਂ ਰਾਉਂਡ ਅਪ ਕੀਤੇ ਨੇ, ਕਈ ਵਹੀਕਲ ਅਸੀਂ ਕਨਫਿਸਕੇਟ ਕੀਤੇ ਨੇ ਤੇ ਜਿਹੜੀ ਰਿਕਵਰੀ ਹੈਗੀ ਹੈ ਉਹ ਵੀ ਅਸੀਂ ਸਾਰੀ ਕੰਪਾਈਲ ਕਰਕੇ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ, ਕਿਉਂਕਿ ਸਾਡੀ ਦੀ ਅਜੇ ਸਰਚ ਅਭਿਆਨ ਜਿਹੜਾ ਹੈਗਾ ਚੱਲ ਰਿਹਾ ਹੈ।